ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਤਿਨ ਸਿਉ ਪ੍ਰੀਤ ਕਰੀ ਘਣੇਰੀ, ਜੋ ਮਿਲਿਐ ਤੋ ਵਧੈ ਵਧੇਰੀ। ਗਲ ਚਮੜੀ ਜੋ ਛੋਟੈ ਨਾਹੀ, ਲਾਜ ਛੁਟੋ ਸਤਿਗੁਰ ਕੀ ਪਾਈ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ ਵਜੀ ਵਾਧਾਈ। ਰਹਾਉ। ਐਸੀ ਸੁੰਦਰ ਮਨ ਕੋ ਮੋਹੈ, ਬਾਟ ਘਾਟ ਗ੍ਰਹਿ ਬਨ ਬਨ ਜੋਹੈ। ਮਨ ਤਨ ਲਾਗੀ ਲਾਗੈ ਹੋਏ ਕੈ ਮੀਠੀ, ਗੁਰ ਪ੍ਰਸਾਦ ਮੈਂ ਖੋਟੀ ਡੀਠੀ। ਅਗਰਕ ਉਸਕੇ ਵੱਡੇ ਠਗਾਊ, ਛੋਡਹਿ ਨਾਹੀ ਬਾਪਨ ਮਾਊ। ਮੇਲੀ ਆਪਣੇ ਉਨਲੇ ਬਾਂਧੇ, ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਅਬ ਮੋਰੈ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਫੰਦ। ਕਹੁ ਨਾਨਕ ਜੈ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਵਸਾਇਆ। ਅਬ ਮੋਰੈ ਮਨ ਭਇਆ ਆਨੰਦ, ਭਉ ਚੂਕਾ ਟੂਟੇ ਸਭ ਬੰਦ। ਕਹੁ ਨਾਨਕ ਜੈ ਸਤਿਗੁਰ ਪਾਇਆ, ਘਰ ਸਗਲਾ ਮੈਂ ਸੁਖੀ ਵਸਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ, ਸਰਬ ਜੀਆਂ ਕਾ ਦਾਤਾਰੇ। ਪ੍ਰਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਮੈਂ ਨਹੀਂ ਕਿਛ ਹੋ ਨਹੀਂ, ਕਿਛ ਅਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤ ਸੰਗਤ ਜੀ, ਸਤਿਗੁਰਾਂ ਨੇ ਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਨਿਵਾਜਿਆ, ਜੋ ਕਿ ਬਾਣੀ ਵਿੱਚ ਆਪਾਂ ਕਈ ਵਾਰੀ ਸਰਵਣ ਕੀਤਾ ਹੈ, ਪੜ੍ਹਦੇ ਹਾਂ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਦਾ ਕਿੱਡਾ ਵੱਡਾ ਵਿਸਤਾਰਾ ਹੈ, ਕਿੱਡੀ ਵੱਡੀ ਇਹ ਮਾਇਆ ਮੋਹਣੀ ਹੈ, ਤੇ ਕਿਸ ਕਿਸ ਨੂੰ ਆਪਣੇ ਨਾਲ ਜੋੜਦੀ ਹੈ ਤੇ ਕਿਹੜਾ ਇਹਦੇ ਤੋਂ ਬਚਦਾ ਤੇ ਕਿਹੜੇ ਰੂਪਾਂ ਵਿੱਚ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਇਹ ਸੇਧ ਦੇ ਕੇ ਸਾਨੂੰ ਸਮਝਾ ਰਹੇ ਨੇ ਭਾਈ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 87 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 392 ਅੰਗ ਤੇ ਸੁਸ਼ੋਭਿਤ ਹੈ। ਜਗ ਮੋਹਣੀ ਹਮ ਤਿਆਗ ਗਵਾਈ। ਕਹਿੰਦੇ ਭਾਈ ਜਗ ਮੋਹਣੀ ਭਾਵ ਜਗਤ ਨੂੰ, ਸੰਸਾਰ ਨੂੰ ਮੋਹ ਲੈਣ ਵਾਲੀ ਜਿਹੜੀ ਜੜ ਚੇਤਨ ਰੂਪੀ ਮਾਇਆ ਹੈ ਨਾ, ਇਹਦੇ ਨਾਲ ਪ੍ਰੀਤ ਮੈਂ ਤੋੜ ਲਈ ਹੈ। ਤਿਆਗ ਗਵਾਈ, ਤਿਆਗਤੀ ਹੈ ਤੇ ਗਵਾ ਛੱਡ ਦਿੱਤੀ ਹੈ। ਮਾਇਆ ਸਿਰਫ ਪੈਸਾ ਨਹੀਂ ਹੈ, ਧੀਆਂ ਪੁੱਤਰਾਂ ਦਾ ਪਿਆਰ, ਲੋਭ, ਮੋਹ ਜਿਹੜਾ ਇਸ ਸੰਸਾਰ 'ਚ ਲੈ ਕੇ ਨਹੀਂ ਆਏ, ਜੋ ਕੁਝ ਦਿਖ ਰਿਹਾ ਹੈ, ਜੋ ਵਿਸਾਰਾ ਹੈ, ਸਾਰਾ ਮਾਇਆ ਹੈ। ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਮਾਇਆ ਉਹ ਚੀਜ਼ ਹੈ ਜੈਸੇ ਸਤਿਗੁਰੂ ਕਹਿੰਦੇ ਨੇ ਮੇਘ ਕੀ ਛਾਇਆ, ਜਿਵੇਂ ਬੱਦਲਾਂ ਦੀ ਛਾਂ ਹੁੰਦੀ ਹੈ, ਤਿਲ ਦਾ ਘਾਹ ਸੁੱਕਾ, ਉਹਦੀ ਅੱਗ ਹੁੰਦੀ ਹੈ, ਕਿੰਨੀ ਕੁ ਦੇਰ ਹੈ। ਇਸੇ ਤਰ੍ਹਾਂ ਹੀ ਮਾਇਆ। ਸਤਿਗੁਰੂ ਕਹਿੰਦੇ ਨੇ ਮਾਇਆ ਹੈ ਇੱਕ ਛਲ, ਜਿਹੜਾ ਤੇਰਾ ਨਹੀਂ ਹੈ ਪਰ ਤੈਨੂੰ ਇਸ ਸੰਸਾਰ ਵਿੱਚ ਮਰੇ ਬਾਅਦ ਵੀ ਬੰਨ੍ਹ ਕੇ ਰੱਖ ਲੈਂਦਾ, ਪ੍ਰੇਤ ਜੂਨ ਚ ਪਹੁੰਚਾਉਣ ਦੇ ਸਮਰੱਥ ਹੈ ਮਾਇਆ ਮੋਹਣੀ। ਚਾਹੇ ਤਾਂ ਉਹ ਅੱਤ ਦਾ ਲੋਭ ਹੋ ਜਾਏ, ਚਾਹੇ ਲਾਲਚ ਹੋ ਜਾਏ, ਚਾਹੇ ਮੋਹ ਹੋ ਜਾਏ, ਇਹ ਸਾਰਾ ਮਾਇਆ। ਇਹ ਨਹੀਂ ਕਿ ਮਾਇਆ ਤੋਂ ਉੱਪਰ ਮਾਇਆ ਨੂੰ ਇਕੱਠਾ ਨਾ ਕਰ, ਵਿਆਜ ਨਾ, ਮੋਹ ਨਾ ਕਰ, ਲੋਭ ਨਾ ਕਰ। ਮੋਹ ਹੱਦ ਤੱਕ ਠੀਕ ਹੈ, ਹੱਦ ਤੋਂ ਵੱਧ ਜਾਏ ਤੇ ਅੰਤ ਵੱਲ ਵੀ ਲੈ ਜਾਂਦਾ।
ਮੋਹ ਬਿਨਾਂ ਸੰਸਾਰ ਨਹੀਂ ਚੱਲਦਾ, ਪਰ ਕਿਧਰੇ ਜੇ ਮੋਹ ਗੁਰੂ ਦਾ ਪੈ ਜਾਏ ਨਾ, ਫਿਰ ਕਹਿੰਦੇ ਆਵਾਗੁਣ ਤੋਂ ਵੀ ਬਚ ਜਾਏਗਾ। ਕਹਿੰਦੇ ਜਗ ਮੋਹਣੀ ਹਮ ਤਿਆਗ ਗਵਾਈ। ਮਾਇਆ ਇੱਕ ਸਤਿਗੁਰਾਂ ਨੇ ਇਸਤਰੀ ਦੇ ਸੁਹੱਪਣ ਤੋਂ ਵੀ ਜ਼ਿਆਦਾ ਭਿਆਨਕ ਦੱਸੀ ਹੈ। ਵੱਡੇ ਵੱਡੇ ਨੇ ਮਾਇਆ ਨੇ ਵੱਡੇ ਵੱਡੇ ਕਹਿੰਦੇ ਕਹਾਂਦੇ ਰਾਜੇ ਮਹਾਰਾਜੇ, ਵੱਡੇ ਵੱਡੇ ਵੀਰ ਪੈਗੰਬਰ ਵੀ ਢੇਰੀ ਕਰ ਲਏ, ਕਿਸੇ ਨੂੰ ਨਹੀਂ ਬਖਸ਼ੇ ਇਸ ਮਾਇਆ ਨੇ। ਕਿਸੇ ਨੂੰ ਵੈਰਾਗ ਆਇਆ, ਜਿਵੇਂ ਰਾਮਚੰਦਰ ਜੀ ਦੇ ਪਿਤਾ ਨੂੰ ਜਦੋਂ 14 ਸਾਲ ਦਾ ਬਨਵਾਸ ਮਿਲਿਆ ਤੇ ਵੈਰਾਗ ਆਇਆ, ਉਹ ਵੈਰਾਗ ਰੂਪ ਵੀ ਇੱਕ ਮਾਇਆ। ਕਹਿੰਦੇ ਨੇ ਵੱਡੇ ਵੱਡੇ ਢੇਰੀ ਕੀਤੇ ਨੇ, ਕਿਸੇ ਨੂੰ ਬਖਸ਼ਿਆ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਹੁਣ ਮੈਂ ਇਹ ਮੋਹਣੀ ਛੱਡ ਦਿੱਤੀ ਹੈ, ਹਮ ਤਿਆਗ ਗਵਾਈ, ਤਿਆਗਤੀ ਹੈ ਤੇ ਗਵਾ ਦਿੱਤੀ ਹੈ, ਤੇ ਤੋਂ ਖਹਿੜਾ ਛੁਡਾ ਲਿਆ। ਨਿਰਗੁਣ ਮਿਲਿਓ ਵਜੀ ਵਾਧਾਈ ਰਹਾਉ। ਨਿਰਗੁਣ ਮਿਲਿਓ ਗੁਣਾਂ ਤੋਂ ਰਹਿਤ, ਨਿਰਗੁਣ ਭਾਵ ਜਿਹਦੇ ਵਿੱਚ ਕੋਈ ਔਗੁਣ ਨਹੀਂ ਹੈ, ਉਹ ਮੈਨੂੰ ਹੁਣ ਮਿਲ ਗਿਆ। ਕਹਿਣ ਦਾ ਮਤਲਬ ਨਿਰੰਕਾਰ ਜਿਹੜਾ ਤਿੰਨਾਂ ਗੁਣਾਂ, ਨਿਰਗੁਣ ਤਿੰਨਾਂ ਗੁਣਾਂ ਤੋਂ ਰਹਿਤ ਹੈ। ਮਾਇਆ ਦੇ ਤਿੰਨ ਗੁਣ ਨੇ ਜਿਹਦੇ ਵਿੱਚ ਸਾਰਾ ਸੰਸਾਰ ਰਾਤ ਦਿਨ ਖਚਤ ਹੈ। ਰਜਗੁਣ, ਤਮਗੁਣ, ਸਤਗੁਣ, ਇਹ ਤੇਰੀ ਸਭ ਮਾਇਆ। ਵੀ ਜੋ ਕਰਨਾ ਮੈਂ ਕਰਦਾ, ਮੇਰੇ ਸਿਵਾ ਨਾ ਕੋਈ ਕਰ ਸਕਦਾ। ਲੋਕ ਮੇਰੀ ਵਡਿਆਈ ਕਰਨ, ਮੈਨੂੰ ਜਪਣ, ਜਿੰਨਾ ਦਾਨ ਕਰਦਾ ਮੈਂ ਕਰਦਾ। ਇਹ ਤਿੰਨੋਂ ਗੁਣ ਮਾਇਆ ਦੇ ਨੇ, ਰਾਜਸੀ, ਤਾਮਸੀ ਤੇ ਸਾਤਵਿਕੀ ਗੁਣ। ਇਹ ਤਿੰਨਾਂ ਗੁਣਾਂ ਵਿੱਚ ਸੰਸਾਰ ਖਚਤ ਹੈ। ਨਿਰਗੁਣ ਮਿਲਿਓ, ਹੁਣ ਮੈਨੂੰ ਤਿੰਨਾਂ ਗੁਣਾਂ ਤੋਂ ਰਹਿਤ ਪਰਮਾਤਮਾ ਮਿਲ ਗਿਆ, ਜਿਹਨੂੰ ਸਤਿਗੁਰਾਂ ਨੇ ਕਿਹਾ ਜਨਮ, ਜਿਹਨੂੰ ਸਤਿਗੁਰਾਂ ਨੇ ਕਿਹਾ ਨਾ ਤਿਸ ਮਾਇ ਨ ਬਾਪ ਕਮਾਇਆ, ਇਹ ਅਪਰੰਪਰ ਗੁਤਾਰਾ ਆਇਆ। ਅਜੂਨੀ ਸੈਭੰ, ਜਿਹੜਾ ਖੁਦ ਜੂਨਾਂ ਤੋਂ ਰਹਿਤ ਹੈ, ਤੇ ਜਿਹੜਾ ਜੂਨਾਂ ਤੋਂ ਰਹਿਤ ਹੈ ਉਹ ਮਾਇਆ ਤੋਂ ਵੀ ਰਹਿਤ ਹੈ, ਮਾਇਆ ਨਹੀਂ ਉਸ ਤੇ ਵਿਆਪਦੀ। ਜਿਹਨੂੰ ਸਤਿਗੁਰਾਂ ਨੇ ਕਿਹਾ ਇਸ ਜਗ ਮੈਂ ਏਕ ਪੁਰਖ ਹੈ, ਪੁਰਖ ਇੱਕ ਹੀ ਹੈ ਜਿਹਨੂੰ ਮਾਇਆ ਨਹੀਂ ਵਿਆਪਦੀ। ਅਸੀਂ ਸਭ ਮਾਇਆ ਵਿੱਚ ਆਉਂਦੇ ਹਾਂ, ਕਿਉਂਕਿ ਜਦੋਂ ਲਿਵ ਛੁੜਕੀ ਨਾ ਇਸ ਸੰਸਾਰ ਵਿੱਚ, ਪਹਿਲਾ ਸਵਾਸ ਲਿਆ, ਜਦੋਂ ਬੱਚਾ ਰੋਇਆ ਨਾ, ਮਾਂ ਨੇ ਆਪਣੀ ਬੱਚੇ ਨੂੰ ਛਾਤੀ ਨਾਲ ਲਾਇਆ ਤੇ ਪਿਆਰ ਕੀਤਾ, ਜਿਹੜੀ ਪਹਿਲੀ ਮਮਤਾ ਦਾ ਪਿਆਰ ਹੈ ਉਹ ਵੀ ਮਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਮਾਇਆ ਨੇ ਹੁਕਮ ਉਸੇ ਵੇਲੇ ਮੋਹ ਦਾ ਵਰਤਾ ਦਿੱਤਾ ਮਾਂ ਦੀ ਮਮਤਾ ਦਾ। ਜਨਨੀ ਜਨਮ ਸੁਤ ਵੱਡਾ ਹੋਤ ਹੈ, ਤਿਨਹੁ ਕੋ ਨਾ ਜਾਣੈ ਜਿ ਦਿਨ ਦਿਨ ਅਵਧ ਘਟਤ ਹੈ। ਮਾਇਆ ਦਾ ਮੋਹ ਹੈ ਨਾ, ਮਾਤਾ ਦਾ ਮੋਹ ਹੈ, ਪਿਆਰ ਹੈ ਮਾਂ ਦਾ। ਜਿਵੇਂ ਜਿਵੇਂ ਵੱਡਾ ਹੁੰਦਾ ਹੈ, ਭੈਣ ਭਰਾਵਾਂ ਦੀ ਸੋਝੀ ਆਉਂਦੀ ਹੈ, ਵੱਡਾ ਹੁੰਦਾ ਹੈ ਧੀਆਂ ਪੁੱਤਰਾਂ ਦੀ, ਫਿਰ ਵੱਡਾ ਹੁੰਦਾ ਤੇ ਆਪਣੇ ਪਰਾਏ ਦੀ ਸੋਝੀ ਆਉਂਦੀ ਹੈ। ਪਰ ਇਹਨੂੰ ਇਹ ਨਹੀਂ ਪਤਾ ਜਿਹੜਾ ਤੂੰ ਕਹਿੰਦਾ ਵੀ ਮੇਰਾ ਪਰਾਇਆ ਆਪਣਾ ਹੈ, ਮੇਰਾ ਹੈ, ਬੇਗਾਨਾ ਹੈ, ਅਸਲ ਵਿੱਚ ਉਹਦੇ 'ਚ ਹੈ ਤੇਰਾ ਕੱਖ ਨਹੀਂ ਹੈ, ਸਾਰਾ ਤੈਨੂੰ ਉਧਾਰ ਮਿਲਿਆ ਹੈ, ਇਹ ਉਧਾਰ ਦੇ ਕੇ ਜਾਣਾ, ਚੁਕਤਾ ਕਰਨਾ ਵਿਆਜ ਸਮੇਤ। ਸਵਾਸਾਂ ਰੂਪੀ ਵੀ ਉਧਾਰ ਹੈ। ਪਰ ਸਤਿਗੁਰੂ ਕਹਿੰਦੇ ਨੇ ਨਿਰਗੁਣ ਮਿਲਿਓ, ਨਿਰਗੁਣ ਮੇਰੀ ਮਾਏ ਮੈਂ ਰਾਖ ਲਈ, ਨਿਰਗੁਣ ਰਾਖ ਲਿਆ ਸਤਿਗੁਰ ਕਾ ਸਦਕਾ, ਸਤਿਗੁਰ ਢਾਕ ਲਿਆ ਮੈਂ ਪਾਪੀ ਪੜਦਾ। ਕਹਿੰਦੇ ਉੱਥੇ ਨਿਰਗੁਣ ਆਪਦੇ ਲਈ ਗੁਣਾਂ ਤੋਂ ਰਹਿਤ ਵਾਲੇ ਲਈ ਗੱਲ ਆਈ ਹੈ, ਪਰ ਇੱਥੇ ਨਿਰਗੁਣ ਦੀ ਵਡਿਆਈ ਹੈ ਵੀ ਜਿਹੜਾ ਗੁਣਾ ਤ੍ਰਿਗੁਣੀ ਮਾਇਆ ਤੋਂ ਵਿਆਪਕ ਤੋਂ ਰਹਿਤ ਹੈ। ਕਹਿੰਦੇ ਹੁਣ ਉਹਦਾ ਮਿਲਾਪ ਹੋ ਗਿਆ, ਵਜੀ ਵਧਾਈ, ਮੇਰੇ ਮਨ ਵਿੱਚ ਸਹਿਜ ਸੰਤੋਖ ਮਿਲ ਗਿਆ। ਕਿਉਂਕਿ ਜਦ ਤੱਕ ਮਾਇਆ ਵਿੱਚ ਖਚਤ ਰਹਾਂਗੇ, ਚਾਹੇ ਉਹ ਲੋਭ ਹੈ, ਚਾਹੇ ਮੋਹ ਧੀਆਂ ਪੁੱਤਰਾਂ ਦਾ, ਚਾਹੇ ਮਹਿਲ ਮਾੜੀਆਂ ਦਾ ਮੋਹ ਹੈ, ਚਾਹੇ ਆਪਣੇ ਸੁਹੱਪਣ ਦਾ ਮੋਹ ਹੈ, ਚਾਹੇ ਆਪਣੇ ਸੁਹੱਪਣ ਦਾ ਮਾਣ ਹੈ, ਚਾਹੇ ਆਪਣੀ ਚਾਲੀ ਦਾ ਬੋਲੀ ਦਾ ਮਾਣ ਹੈ, ਚਾਹੇ ਆਪਣੇ ਗਿਆਨ ਦਾ ਮਾਣ ਹੀ ਹੈ, ਤੇ ਤਦ ਤੱਕ ਅਸੀਂ ਸੁਖੀ ਨਹੀਂ ਹੋਵਾਂਗੇ। ਮਤ ਤੂੰ ਮਾਣ ਕਰੇ ਜੇ ਹਉ ਕਿਛ ਜਾਣਦਾ, ਮਨ ਨਿਮਾਣਾ ਹੋਏ ਰਹੋ। ਜੇ ਮੋਹ ਹੈ, ਮਾਣ ਹੈ, ਉਹ ਵੀ ਇੱਕ ਤਰ੍ਹਾਂ ਦਾ ਮਾਇਆ ਹੈ। ਹੰਕਾਰ ਇਹ ਵੀ ਮਾਇਆ ਹੈ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਭਰਮ ਭੁਲੇਖੇ ਵਿੱਚ ਸਾਰਾ ਸੰਸਾਰ ਪਾ ਰਿਹਾ, ਪਰ ਸੰਸਾਰ ਇਹ ਸਮਝਦਾ ਵੀ ਅਸੀਂ ਬੜੇ ਸਿਆਣੇ, ਬੜਾ ਚੰਗੇ ਕੰਮ ਕਰਦੇ ਹਾਂ ਕਿਧਰੇ। ਸਤਿਗੁਰੂ ਕਹਿੰਦੇ ਨੇ ਮੋਹ ਵਿੱਚ ਲੱਗਿਆ, ਮਾਇਆ ਵਿੱਚ ਲੱਗਿਆ, ਤ੍ਰਿਸ਼ਨਾ ਈਰਖਾ ਵਿੱਚ ਲੱਗਿਆ ਤਾਂ ਕੋਈ ਚੰਗਾ ਕੰਮ ਨਹੀਂ ਹੈ। ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਸੀ, ਨਿਰਗੁਣ ਨਾਲ ਜੁੜ ਕੇ, ਨਿਰੰਕਾਰ ਨਾਲ ਜੁੜ ਕੇ ਮੈਲ ਧੋਣੀ ਸੀ, ਤੂੰ ਮੋਹ ਵਿੱਚ ਫਸ ਕੇ, ਮਾਇਆ ਵਿੱਚ ਫਸ ਕੇ ਹੋਰ ਗਲਤਾਨ ਕਰਦਾ ਹੈ। ਮਾਇਆ ਐਸੀ ਮੋਹਣੀ ਪਾਈ, ਜੇਤੇ ਜੀ ਤੇਤੇ ਡਹਿਕਾਈ। ਕਹਿੰਦੇ ਐਸੀ ਮਾਇਆ ਹੈ, ਇਹਨੇ ਤਾਂ ਜੀ ਜੰਤ ਨਹੀਂ ਛੱਡੇ, ਉਹਨਾਂ ਵਿੱਚ ਵੀ ਆਪਣਤ, ਉਹਨਾਂ ਵਿੱਚ ਵੀ ਮੇਰ ਤੇਰ ਹੈ, ਪਸ਼ੂ ਵਿੱਚ ਵੀ ਮੇਰ ਤੇਰ ਹੈ।
ਪੰਛੀਆਂ ਵਿੱਚ ਵੀ ਹੈ। ਕਹਿਣ ਦਾ ਮਤਲਬ ਕਹਿੰਦੇ ਜਿੰਨੀਆਂ ਵੀ ਸੰਸਾਰ ਜਿੱਤੇ ਜੀ, ਜਿੰਨੇ ਵੀ ਕੁੱਲ ਜਹਾਨ ਵਿੱਚ ਜੀ ਨੇ, ਸਾਰੇ ਇਸ ਮਾਇਆ ਦੇ ਅਧੀਨ, ਕਿਉਂਕਿ ਹਰੇਕ ਦਾ ਆਪੋ ਆਪਣਾ ਮੋਹ ਲੋਭ, ਹਰੇਕ ਦਾ ਆਪੋ ਆਪਣਾ, ਹਰੇਕ ਜੀਵ ਦਾ, ਸਿਰਫ ਮਨੁੱਖ ਦਾ ਹੀ ਨਹੀਂ, ਹਰੇਕ ਜੀਵ ਦਾ। ਪਰ ਸਤਿਗੁਰੂ ਕਹਿੰਦੇ ਨੇ ਨਿਰਗੁਣ ਮਿਲਿਓ ਵਜੀ ਵਾਧਾਈ। ਹੁਣ ਮੈਂ ਤ੍ਰਿਗੁਣੀ ਮਾਇਆ ਤੋਂ ਨਿਰਲੇਪ ਜਿਹੜਾ ਪਰਮਾਤਮਾ ਹੈ ਉਹਦਾ ਸੰਗ ਪਾ ਲਿਆ, ਮਨ ਵਿੱਚ ਆਨੰਦ ਰੂਪੀ ਵਾਜੇ ਵੱਜਦੇ ਨੇ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ, ਇਨ ਸਿਉ ਪ੍ਰੀਤ ਕਰੀ ਕਣੇਰੀ। ਕਹਿੰਦੇ ਜਿਸ ਮਨੁੱਖ ਨੇ ਇਸ ਮਾਇਆ ਨਾਲ ਪ੍ਰੀਤ ਕੀਤੀ ਹੈ ਨਾ, ਮਾਇਆ ਬਾਰ-ਬਾਰ ਸਮਝਾ ਰਹੇ ਆ, ਸਿਰਫ ਪੈਸਾ ਨਹੀਂ ਹੈ, ਜੋ ਕੁਝ ਦਿਖ ਰਿਹਾ ਹੈ, ਅਸੀਂ ਇਸ ਸੰਸਾਰ ਤੋਂ ਜੋ ਕੁਝ ਲਿਆ ਹੈ, ਸਭ ਮਾਇਆ। ਮਾਇਆ ਉਹ ਜਿਹੜਾ ਸਾਡਾ ਨਹੀਂ, ਮੰਨੀ ਬੈਠੇ ਆ। ਪੰਜ ਭੂਤਕ ਸਰੀਰ ਸਾਡਾ ਨਹੀਂ, ਮੰਨੀ ਬੈਠੇ ਵੀ ਸਾਡਾ। ਮਹਿਲ ਮਾੜੀਆਂ ਅਸੀਂ ਲੈ ਕੇ ਨਹੀਂ ਆਏ, ਇਸ ਸੰਸਾਰ 'ਚ ਬਣਾਈਆਂ ਨੇ, ਮੰਨੀ ਬੈਠੇ ਆ ਸਾਡੀਆਂ। ਸੁਹੱਪਣ ਸਾਡਾ ਆਪਦਾ ਨਹੀਂ, ਇਹ ਨਿਰੰਕਾਰ ਦਾ ਬਖਸ਼ਿਸ਼ ਕੀਤਾ। ਸਰੀਰ ਤਿੰਨ ਅਵਸਥਾਵਾਂ ਦਾ ਪੜਾਅ ਪਾਰ ਕਰਦਾ ਹੈ, ਬਚਪਨਾ, ਜਵਾਨੀ ਤੇ ਬੁਢਾਪਾ। ਇਹ ਵੀ ਸਾਡਾ ਨਹੀਂ ਹੈ, ਕੁਦਰਤ ਦਾ ਨੇਮ ਹੈ। ਸਤਿਗੁਰੂ ਕਹਿੰਦੇ ਨੇ ਜਿਹਨੇ ਇਸ ਮਾਇਆ ਦੇ ਨਾਲ ਪ੍ਰੀਤੀ ਲਾਈ ਹੈ, ਜੋ ਮਿਲੀ ਹੈ ਤਾਂ ਵਧੈ ਵਧੇਰੀ, ਜਿਹਨੂੰ ਮਾਇਆ ਮਿਲ ਗਈ ਉਹ ਹੋਰ ਗੱਲ ਨੂੰ ਲੱਗਦਾ। ਭਾਵ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋੜੇ ਪਰੇ ਪਰੇ ਹੀ ਕੋ ਲੁੱਝੀ ਹੈ। ਹੁਣ ਮੇਰੇ ਵਰਗਾ ਕਹਿੰਦਾ ਲੱਖ ਰੁਪਈਆ ਆ ਜਾਏ, ਲੱਖ ਆਇਆ ਕਹਿੰਦਾ ਜੀ 10 ਲੱਖ ਆ ਜਾਏ, 10 ਲੱਖ ਆਇਆ ਫਿਰ ਮੇਰੇ ਵਰਗਾ ਕਹਿੰਦਾ ਜੀ ਕਰੋੜ ਆ ਜਾਏ, ਕਰੋੜ ਆਇਆ ਕਹਿੰਦਾ ਜੀ 10 ਕਰੋੜ ਆ ਜਾਏ, ਫਿਰ ਕਹਿੰਦਾ ਜੀ ਅਰਬਾਂ ਰੁਪਈਆ ਆ ਜਾਏ, ਉਹ ਵੀ ਸ਼ਰਧਾ ਪੂਰੀ ਹੋ ਗਈ, ਫਿਰ ਕਹਿੰਦਾ ਜੀ ਅਰਬਾਂ ਖਰਬਾਂ ਆ ਜਾਏ, ਉੱਥੇ ਵੀ ਨਹੀਂ ਟਿਕਿਆ, ਫਿਰ ਕਹਿੰਦਾ ਜੀ ਪੂਰੀ ਧਰਤੀ ਦਾ ਰਾਜ ਆਏ। ਸੁਲਤਾਨ ਬਾਦਸ਼ਾਹ ਨਾ ਅਕਬਰ ਜਿੱਤ ਕੇ ਗਿਆ ਇਸ ਸੰਸਾਰ ਨੂੰ, ਪਰ ਲੈ ਕੇ ਕੱਖ ਨਹੀਂ ਗਿਆ। ਵੱਡੇ ਵੱਡੇ ਔਲੀਏ ਅਵਤਾਰੇ ਆਏ, ਵੱਡੇ ਵੱਡੇ ਕਹਿੰਦੇ ਕਹਾਂਦੇ ਮਹਾਰਾਜੇ ਆਏ, ਜਿੱਤ ਗਏ ਨੇ ਸੰਸਾਰ ਨੂੰ, ਪਰ ਲੈ ਕੇ ਕੱਖ ਨਹੀਂ ਗਏ। ਇਹ ਅਟਲ ਸੱਚਾਈ ਹੈ। ਜੋ ਮਿਲੀ ਹੈ, ਕਹਿੰਦੇ ਜਿਹਨੂੰ ਇਹ ਮਾਇਆ ਮਿਲਦੀ ਹੈ ਉਹ ਕਹਿੰਦਾ ਜੀ ਹੋਰ ਆ ਜਾਏ। ਜਿਵੇਂ ਧੀਆਂ ਪੁੱਤਰਾਂ ਦਾ ਆਪਾਂ ਹੁਣ ਕਹਿ ਲਈਏ ਮਾਇਆ ਜੀ, ਕਿਉਂ ਮਾਇਆ? ਧੀਆਂ ਪੁੱਤਰਾਂ ਦਾ ਅੱਜ ਘਰ ਪੁੱਤਰ ਜਨਮਿਆ, ਮਾਇਆ ਵੱਧ ਜਾਂਦੀ ਹੈ ਜੀ, ਇਹ ਵੱਡੇ ਹੋਣਗੇ, ਪੜ੍ਹਾਵਾਂਗੇ, ਲਿਖਾਵਾਂਗੇ, ਨੌਕਰੀ ਲੱਗਣਗੇ ਤੇ ਕੱਲ ਨੂੰ ਇਹਨਾਂ ਦੇ ਵੀ ਅੱਗੇ ਪੁੱਤਰ ਹੋ ਜਾਣਗੇ, ਧੀ ਪੁੱਤ ਹੋਣਗੇ, ਸਾਡਾ ਵੰਸ਼ ਚੱਲੇਗਾ। ਉਹ ਜਿਹੜਾ ਮੋਹ ਪੁੱਤ ਤੱਕ ਠੀਕ ਹੈ, ਅਗਲੀ ਪੀੜ੍ਹੀ ਤੱਕ ਮੋਹ ਲਾ ਲੈਂਦਾ ਹੈ, ਕਿਉਂਕਿ ਪ੍ਰਾਹੁਣਾ ਇੱਕ ਦਿਨ ਦਾ ਹੈ, ਮੋਹ ਲਾਇਆ ਜੁਗਾ ਜੁਗੰਤਰਾਂ ਦਾ।
ਤੇ ਸਤਿਗੁਰੂ ਕਹਿੰਦੇ ਨੇ ਇਹ ਸਭ ਮਾਇਆ। ਇਹ ਨਹੀਂ ਕਿਹਾ ਵੀ ਮੋਹ ਛੱਡ, ਗ੍ਰਸਤੀ ਤਿਆਗ, ਤਿਆਗਣ ਨੂੰ ਨਹੀਂ ਸਤਿਗੁਰਾਂ ਨੇ ਕਿਹਾ। ਕਹਿੰਦੇ ਖਿਡਾਰੀ ਉਹੀ ਪ੍ਰਵਾਨ ਜਿਹੜਾ ਖਿਡਾਰੀ ਖੇਡ ਖੇਡਦਿਆਂ ਹੋਇਆਂ ਖੇਡ ਦੇ ਵਿੱਚ ਅੱਵਲ ਆ ਜਾਏ। ਗ੍ਰਸਤੀ ਵਿੱਚ ਬ੍ਰਹਮ ਗਿਆਨੀ ਬਣ ਸਕਦਾ, ਬੜਾ ਸੌਖਾ ਹੈ, ਪਰ ਇਹ ਮੋਹ ਤੋਂ ਬਚਣਾ ਪਏਗਾ, ਲੋਭ ਤੋਂ ਬਚਣਾ ਪਏਗਾ, ਤ੍ਰਿਸ਼ਨਾ ਈਰਖਾ ਤੋਂ ਬਚਣਾ ਪਏਗਾ। ਜੋ ਮਿਲਿਆ ਤੋ ਵਧੈ ਵਧੇਰੀ। ਕਹਿੰਦੇ ਜਿਹਨੂੰ ਇਹ ਮਿਲ ਜਾਏ ਉਹ ਹੋਰ ਵਧਾ ਲੈਂਦਾ ਵੀ ਮੈਨੂੰ ਹੋਰ ਮਿਲੇ। ਜਿਹਦੇ ਕੋਲ ਧੀ ਪੁੱਤ ਦੀ ਦਾਤ ਨਾ ਹੋਵੇ ਜਾਂ ਧਨ ਦੌਲਤ ਦੀ ਦਾਤ ਨਾ ਹੋਵੇ, ਉਹਨੂੰ ਉਹ ਉਮੀਦ ਹੁੰਦੀ ਹੈ ਵੀ ਮੇਰੇ ਕੋਲ ਧਨ ਦੌਲਤ ਧੀਆਂ ਪੁੱਤਰ ਆ ਜਾਏ। ਜਿਹਦੇ ਕੋਲ ਆ ਜਾਂਦੇ ਆ ਫਿਰ ਕਹਿੰਦਾ ਜੀ ਹੋਰ ਆ ਜਾਏ, ਕਿਉਂਕਿ ਅੱਗ ਦੀ ਫਿਤਰਤ ਹੈ, ਕਦੇ ਇਹਨੇ ਠੰਡਾ ਨਹੀਂ ਪੈਣਾ, ਜਿੰਨੀਆਂ ਮਰਜ਼ੀ ਲੱਕੜਾਂ ਬਾਲ ਦਿਓ। ਮਨੁੱਖ ਦੀ ਤ੍ਰਿਸ਼ਨਾ, ਲੋਭ, ਮੋਹ ਇਹ ਐਸੀ ਅੱਗ ਹੈ ਜਿਹਦੀ ਨਾ ਤਾਂ ਕਿਸੇ ਦੀ ਰੱਜੀ ਹੈ ਤੇ ਨਾ ਰਜਣੀ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਸਿਰਫ ਨਾਮ ਦੇ ਨਾਲ ਬੁਝਦੀ ਹੈ। ਗਲ ਚਮੜੀ ਜੋ ਛੋੜੈ ਨਾਹੀ, ਕਹਿੰਦੇ ਜਿਵੇਂ ਤਨ ਨਾਲ ਚਮੜੀ ਲੱਗੀ ਹੈ ਨਾ, ਛੱਡਦੀ ਨਹੀਂ ਸਰੀਰ ਅਖੀਰ ਸਵਾਸ ਤੱਕ। ਕਹਿੰਦੇ ਜਿਹੜੇ ਮਨੁੱਖ ਦੇ ਗਲੇ ਮਾਇਆ ਚਿੰਬੜ ਜਾਏ, ਮੋਹ ਅੱਤ ਦਾ ਹੋ ਜਾਏ, ਲੋਭ ਅੱਤ ਦਾ ਹੋ ਜਾਏ, ਅੱਤ ਦਾ ਜਿਵੇਂ ਲੋਭ ਦਾ ਆਂਦਾ, ਲੋਭੀ ਜੰਤ ਨ ਜਾਣੇ ਭਖ ਭਖ ਸਭ ਖਾਏ। ਅੱਤ ਦਾ ਹਰੇਕ ਚੀਜ਼ ਮਾੜੀ ਹੈ, ਅੱਤ ਦੀ ਅੰਤ ਤੱਕ ਲੈ ਜਾਂਦੀ ਹੈ। ਕਹਿੰਦੇ ਗਲ ਨੂੰ ਚੰਬੜੀ ਹੋਈ ਹੈ ਮਾਇਆ, ਛੋਟਾ ਨਹੀਂ ਅਖੀਰ ਸਵਾਸ ਤੱਕ ਨਹੀਂ ਖਹਿੜਾ ਛੱਡਦਾ। ਲਾਗ ਛੁੱਟੋ ਸਤ ਗੁਰ ਕੀ ਪਾਈ, ਕਹਿੰਦੇ ਛੁੱਟਣਾ ਚਾਹੁੰਦਾ ਹੈ, ਸੁਖੀ ਹੋਣਾ ਚਾਹੁੰਦਾ ਹੈ ਤੇ ਗੁਰੂ ਦੀ ਸ਼ਰਨ ਲੱਗ ਜਾ, ਹੋਰ ਕੋਈ ਤਰੀਕਾ ਨਹੀਂ ਹੈ। ਕਿਉਂਕਿ ਜਿਹੜਾ ਆਪ ਛੁੱਟਿਆ ਤੈਨੂੰ ਕੋਈ ਛੁਟਾ ਸਕਦਾ। ਆਪ ਆਪ ਜਪੈ ਅਵਰੈ ਨਾਮ ਜਪਾਵੈ। ਹੁਣ ਜਿਹੜਾ ਮੇਰੇ ਵਰਗਾ ਖੁਦ ਹੀ ਡੁੱਬ ਰਿਹਾ ਉਹ ਕੀ ਬਚਾ ਲਏਗਾ ਕਿਸੇ ਨੂੰ? ਕਹਿੰਦੇ ਜਿਹੜਾ ਆਪ ਬਚਿਆ ਤਰਿਆ, ਉਹ ਜਿਹਦੇ ਤੇ ਮਾਇਆ ਨਹੀਂ ਵਿਆਪਦੀ, ਉਹ ਕਰਤੇ ਪੁਰਖ ਨਾਲ ਜੁੜਨਾ ਕਰ। ਜਗ ਮੋਹਣੀ ਹਮ ਤਿਆਗ ਗਵਾਈ, ਨਿਰਗੁਣ ਮਿਲਿਓ ਵਜੀ ਵਧਾਈ ਰਹਾਉ। ਕਹਿੰਦੇ ਮੈਂ ਭਾਈ ਇਹ ਮੋਹਣੀ ਮਾਇਆ ਰੂਪੀ ਮੋਹਣੀ ਇਹ ਛੱਡ ਦਿੱਤੀ ਹੈ, ਤਿਆਗ ਦਿੱਤੀ ਹੈ, ਹੁਣ ਮੈਂ ਰਜਗੁਣ ਤਮਗੁਣ ਸਤਗੁਣ ਚ ਨਹੀਂ ਆਉਂਦਾ। ਤੇ ਗੱਲ ਨਿਰਗੁਣ ਮਿਲਿਓ ਵਜੀ ਵਧਾਈ, ਹੁਣ ਮੈਨੂੰ ਮੇਰਾ ਪ੍ਰਮਾਤਮਾ ਨਿਰੰਕਾਰ ਦਾ ਮਿਲਾਪ ਹੋ ਗਿਆ, ਹੁਣ ਮਨ ਵਿੱਚ ਅਨਹਦ ਵਾਜੇ ਵੱਜਦੇ ਨੇ। ਰਹਾਉ। ਐਸੀ ਸੁੰਦਰ ਮਨ ਕੋ ਮੋਹੈ, ਕਹਿੰਦੇ ਐਸੀ ਸੋਹਣੀ ਮਾਇਆ ਹੈ ਜਿਹਨੂੰ ਆਪਾਂ ਪਹਿਲਾਂ ਸ਼ਰਵਣ ਕੀਤਾ ਹੈ, ਮਾਇਆ ਐਸੀ ਮੋਹਣੀ ਭਾਈ ਜੇਤੇ ਜੀ ਤੇਤੇ ਡਕਾਈ। ਬਾਣੀ ਨੂੰ ਬਾਣੀ ਨਾਲ ਖੋਲਾਂਗੇ ਤੇ ਸਪਸ਼ਟ ਅਰਥ ਹੋਈ ਜਾਣਗੇ, ਕਲੀਅਰ ਹੋਈ ਜਾਣਗੇ। ਕਹਿੰਦੇ ਭਾਈ ਇਹ ਮਾਇਆ ਐਸੀ ਸੁੰਦਰ ਮੋਹਣੀ ਹੈ, ਮਨ ਕੋ ਮੋਹ ਹੈ, ਤਗੜੇ ਭਲੇ ਦੇ ਮਨ ਨੂੰ ਮੋਹ ਲੈਂਦੀ ਹੈ।
ਜੋਗੀਆਂ ਨੇ ਕਿਹਾ ਸੀ, ਜੋਗੀ ਕਹੈ ਜੋਗ ਭਲ ਮਿੱਠਾ ਅਵਰ ਨਾ ਦੂਜਾ ਪਾਏ। ਉਹ ਕਹਿੰਦੇ ਤੁਸੀਂ ਕਹਿੰਦੇ ਜੋਗ ਮਤ ਮਿੱਠਾ, ਪਰ ਤੁਹਾਨੂੰ ਗਿਆਨ ਦਾ ਮਾਣ ਹੋ ਗਿਆ, ਤੇ ਮਾਣ ਇੱਕ ਛਾਲਾ ਮਾਇਆ ਦਾ। ਇਹ ਸਭ ਤੋਂ ਵੱਡਾ ਗੁਣ ਹੈ ਤਮੋ ਗੁਣ। ਤੁਸੀਂ ਤਮੋ ਗੁਣ 'ਚ ਫਸੇ ਪਏ, ਤੁਸੀਂ ਗ੍ਰਸਤੀ ਤਾਂ ਤਿਆਗ ਦਿੱਤੀ ਪਰ ਤਮੋ ਗੁਣੀ ਹੋਏ ਪਏ ਹੋ, ਤਾਮਸੀ ਹੋਏ ਪਏ ਹੋ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਐਸੀ ਸੁੰਦਰ ਮਨ ਕੋ ਮੋਹੈ, ਬੜੀ ਪਿਆਰੀ ਹੈ ਤੇ ਤਕੜੇ ਭਲੇ ਨੂੰ ਢਾਹ ਲੈਂਦੀ ਹੈ ਮਾਇਆ। ਕਬਾਟ ਘਾਟ ਗ੍ਰਹਿ ਬਨ ਬਨ ਜੋ ਹੈ, ਚਾਹੇ ਕੋਈ ਜੰਗਲਾਂ ਵਿੱਚ ਰਹਿੰਦਾ ਹੈ, ਚਾਹੇ ਕੋਈ ਪਹਾੜਾਂ ਵਿੱਚ ਰਹਿੰਦਾ ਹੈ, ਚਾਹੇ ਕੋਈ ਘਰ ਵਿੱਚ ਗ੍ਰਸਤੀ ਵਿੱਚ ਰਹਿੰਦਾ ਹੈ, ਬਨ ਬਨ ਜੋ ਹੈ ਬਨ ਕੇ ਸਾਰਿਆਂ ਨੂੰ ਆਪਣੇ ਸ਼ਿਕੰਜੇ ਵਿੱਚ ਕਾਬੂ ਕਰੀ ਰੱਖਦੀ ਹੈ ਐਸੀ ਮਾਇਆ। ਮਨ ਤਨ ਲਾਗੈ ਹੋਏ ਕਮੇਠੀ, ਕਹਿੰਦੇ ਭਾਈ ਜਿਹਦੇ ਮਨ ਨੂੰ ਤੇ ਤਨ ਨੂੰ ਇਹ ਬੜੀ ਮਿੱਠੀ ਲੱਗਦੀ ਹੈ ਨਾ, ਗੁਰ ਪ੍ਰਸਾਦ ਮੈਂ ਖੋਟੀ ਡੀਠੀ, ਪਰ ਮੈਂ ਗੁਰੂ ਦੀ ਕਿਰਪਾ ਦੇ ਨਾਲ ਇਹ ਮਾਇਆ ਸਭ ਤੋਂ ਖੋਟੀ ਦੇਖੀ ਹੈ। ਕਿਉਂਕਿ ਇਹਦਾ ਫਿਤਰਤ ਹੈ, ਇਹਦਾ ਕੰਮ ਹੈ ਰਜਗੁਣ ਤਮਗੁਣ ਸਤਗੁਣ ਦਾ ਪਰਮਾਤਮਾ ਤੋਂ ਤੋੜਨਾ। ਜਿਹੜਾ ਮਨੁੱਖ ਮੇਰੇ ਵਰਗਾ ਵੀ ਕਈ ਵਾਰ ਕਹਿ ਦਿੰਦਾ ਜੀ ਮੈਂ ਕੀ ਕਿਸੇ ਤੋਂ ਸਿੱਖ ਕੇ ਲੈਣਾ, ਮੇਰੇ ਕੋਲ ਬਹੁਤ ਗਿਆਨ ਹੈ, ਇਹ ਤਾਮਸੀ ਗੁਣ ਹੈ। ਲੋਕ ਮੇਰੀ ਵਡਿਆਈ ਕਰਨ, ਇਹ ਸਤੋ ਗੁਣ ਹੈ। ਇਹ ਕਹਿੰਦੇ ਤਿੰਨ ਸਾਰਾ ਸੰਸਾਰ ਤਿੰਨਾਂ ਗੁਣਾਂ ਵਿੱਚ ਵਿਆਪਕ, ਤੀਨੇ ਤਾਪ ਨਿਵਾਰਨ ਹਾਰਾ। ਤਿੰਨ ਤਾਪ ਮੰਨੇ ਨੇ ਸਤਿਗੁਰਾਂ ਨੇ। ਸੰਸਾਰਿਕ ਬੁਖਾਰ ਦਾ ਇਲਾਜ ਹੈ, ਪਰ ਇਹ ਮਾਨਸਿਕ ਜਿਹੜਾ ਬੁਖਾਰ ਹੈ ਇਹਦਾ ਕੋਈ ਇਲਾਜ ਨਹੀਂ ਹੈ। ਇਹਦਾ ਇਲਾਜ ਇੱਕ ਗੁਰੂ ਹੀ ਹੈ। ਤੀਨੇ ਤਾਪ ਨਿਵਾਰਨ ਹਾਰਾ ਦੁੱਖ ਹੰਤਾ ਸੁਖ ਰਾਸ। ਮੇਰੇ ਸਤਿਗੁਰੂ ਤਿੰਨੇ ਤਾਪ ਨਿਵਾਰਨੇ ਕਰ, ਤਿੰਨੇ ਤਾਪਾਂ ਤੋਂ ਮੈਨੂੰ ਬਚਾਣਾ ਕਰ, ਨਹੀਂ ਤਾਂ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਖੋਟੀ ਦੇਖਣੀ ਕੀਤੀ ਹੈ ਵੀ ਇਹਦੇ ਵਿੱਚ ਹੈ ਕੱਖ ਨਹੀਂ, ਇਹ ਤਗੜੇ ਤਗੜਿਆਂ ਦੇ ਘਰਾਂ ਦਾ ਨਾਸ ਕਰ ਜਾਂਦੀ ਹੈ, ਚਾਹੇ ਉਹ ਜੰਗਲਾਂ ਵਿੱਚ ਬੈਠੇ ਨੇ, ਚਾਹੇ ਪਹਾੜਾਂ ਵਿੱਚ ਬੈਠੇ ਨੇ, ਤੇ ਚਾਹੇ ਉਹ ਗ੍ਰਸਤੀ ਹੈ। ਮਾਇਆ ਮੋਹਣੀ ਤੋਂ ਕੋਈ ਨਹੀਂ ਬਚਿਆ। ਅਗਰਕ ਉਫਕੇ ਵੱਡੇ ਠਗਾਊ। ਅੱਗ ਰੱਖ ਕੇ ਜਿਹੜੇ ਕਹਿੰਦੇ ਸਨ ਨਾ ਵੀ ਸਾਡੇ ਤੇ ਮਾਇਆ ਨਹੀਂ ਵਿਆਪਦੀ, ਕਹਿੰਦੇ ਕਿਤੇ ਧੀਆਂ ਪੁੱਤਰਾਂ ਦਾ ਮੋਹ, ਕਿਤੇ ਐਸ਼ੋ ਵਰਜ ਦਾ ਮੋਹ, ਕਿਤੇ ਆਪਣੇ ਸੁਹੱਪਣ ਦਾ ਮੋਹ, ਕਿਤੇ ਆਪਣੇ ਗਿਆਨ ਦਾ ਮੋਹ। ਤਕੜੇ ਭਲੇ ਨੂੰ ਇਸ ਨੇ ਤਿੰਨਾਂ ਗੁਣਾਂ ਵਿੱਚ ਉਲਝਾ ਕੇ ਮਾਇਆ ਨੇ ਠੱਗ ਲਿਆ। ਠੱਗਿਆ ਭਾਵ ਜਿਹੜਾ ਸੁੱਖ ਹੈ ਨਾ, ਚੈਨ ਹੈ, ਇਹ ਠੱਗਿਆ ਗਿਆ।
ਛੋਡੈ ਨਾਹੀ ਬਾਪ ਨ ਮਾਊ। ਕਹਿੰਦੇ ਵੱਡੇ ਵੱਡੇ ਕਹਿੰਦੇ ਨੇ ਵੀ ਅਸੀਂ ਬੜੇ ਸਿਆਣੇ ਮਾਂ-ਬਾਪ ਆ, ਕਹਿੰਦੇ ਮਾਇਆ ਮੋਹਣੀ ਨੇ ਕਿਸੇ ਨੂੰ ਨਹੀਂ ਬਖਸ਼ਿਆ। ਜਿਹਨੂੰ ਸਤਿਗੁਰੂ ਕਹਿੰਦੇ ਨੇ ਵੱਡੇ ਵੱਡੇ ਰਾਜਨ ਅਰ ਭੂਮਣ ਤਾ ਕੀ ਤ੍ਰਿਸ਼ਨਾ ਨਾ ਬੁਝੀ, ਲਪਟ ਰਹੇ ਮਾਇਆ ਮਾ ਸੰਗ ਮਾਤੇ ਲੋਚਨ ਕਛੂ ਨਾ ਸੂਝੀ। ਤੇ ਕਹਿੰਦੇ ਭਾਈ ਇਹਨੇ ਵੱਡੇ ਤਗੜੇ ਭਲੇ ਕਹਿੰਦੇ ਕਹਾਂਦੇ ਵੀਰ ਯੋਧੇ ਮਹਾਂਪੁਰਖ ਪਰਾਕਰਮੀ ਯੋਧੇ ਵੀ ਕਹਿਣ ਕਹਾਣ ਵਾਲੇ ਆਪਣੇ ਆਪ ਨੂੰ ਔਲੀਏ ਪੁਰਸ਼ ਪੀਰ ਪੈਗੰਬਰ ਵੀ ਇਸ ਮਾਇਆ ਨੇ ਮੋਹ ਲਏ। ਮੇਲੀ ਆਪਣੇ ਉਨਲੇ ਪਾਂਧੇ। ਕਹਿੰਦੇ ਭਾਈ ਮੇਲੀ ਆਪਣੇ, ਇਸ ਮਾਇਆ ਨੇ ਆਪਣੇ ਨਾਲ ਵੱਡੇ ਵੱਡੇ ਜੋੜ ਕੇ ਆਪਣੇ ਨਾਲ ਲੁੱਟ ਲਏ ਨੇ। ਭਾਵ ਇਸ ਮਾਇਆ ਨੇ ਸਾਥੀ ਜਿਹੜੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰਿਆਂ ਵਿੱਚ ਖਚਤ ਹੋ ਗਈ ਹੈ, ਸਾਰਿਆਂ ਨੂੰ ਆਪਣੇ ਨਾਲ ਇਸ ਨੇ ਜੋੜ ਲਿਆ। ਗੁਰ ਕਿਰਪਾ ਤੇ ਮੈਂ ਸਗਲੇ ਸਾਧੇ। ਸਭ ਤੋਂ ਤਗੜੀ ਇਹ ਮਾਇਆ ਮੋਹਣੀ ਹੈ, ਪਰ ਗੁਰੂ ਦੀ ਕਿਰਪਾ ਦੇ ਨਾਲ ਮੈਂ ਪੰਜਾਂ ਚੋਰਾਂ ਨੂੰ ਵਸ ਕਰ ਲਿਆ ਆਪਣੇ, ਪੰਜਾਂ ਚੋਰਾਂ ਨੂੰ। ਅਬ ਮੋਰੈ ਮਨ ਭਇਆ ਆਨੰਦ। ਅਖੀਰਲੀ ਪੰਕਤੀਆਂ 'ਚ ਕਹਿੰਦੇ ਨੇ ਹੁਣ ਮੇਰੇ ਮਨ ਵਿੱਚ ਆਨੰਦ ਪੈ ਗਿਆ, ਆਨੰਦਮਈ ਹੋ ਗਿਆ ਕਿਉਂਕਿ ਪੰਜਾਂ ਚੋਰਾਂ ਨੂੰ ਮੈਂ ਵਸ ਕਰ ਲਿਆ ਗੁਰੂ ਦੀ ਕਿਰਪਾ ਨਾਲ, ਮੇਰੇ ਵਸ ਨਹੀਂ, ਕਿਉਂਕਿ ਮਾਇਆ ਤਿੰਨ ਗੁਣੀ ਤਾਂ ਹੈ ਹੀ ਹੈ, ਇਹਨੇ ਫਿਰ ਵੱਡਾ ਵੱਡਾ ਛਲ ਵੀ ਲਾਣਾ ਪੰਜ ਚੋਰਾਂ ਦਾ, ਮਾਣ ਦਾ ਛਲ ਵੀ ਲਾਣਾ, ਸੁਹੱਪਣ ਦਾ ਛਲ ਵੀ ਲਾਣਾ, ਕਿਉਂਕਿ ਬੰਦੇ ਕੋਲ ਇੱਕ ਹੱਥ ਕੰਡਾ ਹੈ ਤੇ ਇਹਦੇ ਕੋਲ ਅਨੇਕਾਂ ਹੱਥ ਕੰਡੇ ਨੇ। ਕਿਸੇ ਦੇ ਸੁਹੱਪਣ ਚ ਉਲਝਾ ਦੇਗੀ, ਕਿਸੇ ਦੇ ਲੋਭ ਲਾਲਚ ਵਿੱਚ ਉਲਝਾ ਦੇਗੀ। ਕਹਿਣ ਦਾ ਮਤਲਬ ਵੱਡੇ ਵੱਡੇ ਕਹਿੰਦੇ ਪਰਾਕਰਮੀ ਯੋਧੇ ਭਗਤ ਵੀ ਇਹਨੇ ਛਲੇ ਨੇ, ਇਹ ਐਸੀ ਛਲਣੀ ਹੈ, ਮੋਹਣੀ ਹੈ। ਪਰ ਮੈਂ ਮੇਰੀ ਗੁਰੂ ਦੀ ਕਿਰਪਾ ਦੇ ਨਾਲ ਅਬ ਮੋਰੈ ਮਨ ਭਇਆ ਆਨੰਦ, ਮੈਂ ਪੰਜੇ ਚੋਰੇ ਵਸ ਕਰ ਲਏ ਨੇ, ਹੁਣ ਮੇਰੇ ਮਨ ਵਿੱਚ ਆਨੰਦ ਪੈ ਗਿਆ। ਭਉ ਚੂਕਾ ਟੂਟੇ ਸਭ ਫੰਦ, ਭਉ ਚੂਕਾ, ਹੁਣ ਮਨ ਵਿੱਚ ਡਰ ਖਤਮ ਹੋ ਗਿਆ ਵੀ ਇਹ ਮੇਰੇ ਮਾਇਆ ਮੋਹਣੀ ਜਿਹੜੀ ਹੈ ਤੰਗ ਕਰੇਗੀ, ਹੁਣ ਸਾਰੇ ਫੰਦੇ ਕੱਟੇ ਗਏ। ਕਹ ਨਾਨਕ ਜਾਂ ਸਤਿਗੁਰ ਪਾਇਆ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਦਾਸ ਨਾਨਕ ਕਹਿੰਦਾ ਜਾ ਸਤਿਗੁਰ ਪਾਇਆ, ਜਿਹਨੇ ਸਤਿਗੁਰੂ ਦਾ ਦੀਦਾਰਾ ਪਾਇਆ ਜਿਹਨੂੰ ਸਤਿਗੁਰੂ ਨੇ ਕਿਹਾ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਗੁਰਦੁਆਰੇ ਲਾਏ ਭਾਵਣੀ, ਇਕਨਾ ਦਸਵਾਂ ਦਵਾਰ ਰਖਾਇਆ। ਕਹਿੰਦੇ ਨੌ ਦੁਆਰੇ ਪ੍ਰਗਟ ਕੀਤੇ, ਨੌ ਗੋਲਕਾਂ ਨੂੰ ਰੋਕਣ ਵਾਸਤੇ ਦਸਵਾਂ ਦੁਆਰਾ ਪ੍ਰਗਟ ਕਰਨ ਲਈ ਪਹਿਲਾਂ ਗੁਰੂ ਦਾ ਨੌਕਰ ਬਣਨਾ ਪਏਗਾ। ਨੌ ਕਰ ਭਾਵ ਨੌ ਦੁਆਰੇ ਰੋਕ ਕੇ ਗੁਰੂ ਦਾ ਨੌਕਰ ਬਣ ਕੇ ਮਨ ਨੂੰ ਸਾਧ ਕੇ ਫਿਰ ਦਸਮ ਦਵਾਰ ਕੁੰਚੀ ਜਬ ਦੀਜੈ ਤਉ ਦਿਆਲ ਕੋ ਦਰਸ਼ਨ ਕੀਜੈ। ਤੇ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਜਦ ਸਤਿਗੁਰੂ ਪਾਇਆ। ਦਾਸ ਨਾਨਕ ਕਹਿੰਦਾ ਭਾਈ ਜਦੋਂ ਮੈਂ ਸਤਿਗੁਰੂ ਪਾਇਆ ਫਿਰ ਕੀ ਮਿਲਿਆ? ਘਰ ਸਗਲਾ ਮੈਂ ਸੁਖੀ ਵਸਾਇਆ। ਘਰ ਸਗਲਾ, ਘਰ ਕਿਹੜਾ? ਪੰਜ ਭੂਤਕ ਸਰੀਰ, ਮਨ, ਜਿਹਨੂੰ ਸਤਿਗੁਰਾਂ ਨੇ ਕਿਹਾ ਸੇਜ ਏਕੋ ਪ੍ਰਭ ਠਾਕੁਰ। ਮਨ ਰੂਪੀ ਸੇਜ, ਮਨ ਰੂਪੀ ਆਨੰਦ, ਕਿਉਂਕਿ ਆਨੰਦ ਆਨੰਦ ਸਭ ਕੋ ਕਹੈ। ਹੁਣ ਹਿਰਨ ਹੈ, ਬਾਹਰ ਭਾਲ ਰਿਹਾ ਹੈ, ਪਰ ਕੁੰਭੀ ਕਸਤੂਰੀ ਉਹਦੇ ਨਾਭੀ ਦੇ ਵਿੱਚ, ਲੱਭ ਬਾਹਰ ਰਿਹਾ। ਉਹ ਭਾਈ ਮਨੁੱਖ ਲੱਭ ਬਾਹਰ ਸੁੱਖ ਰਿਹਾ ਹੈ, ਪਰ ਸੁੱਖ ਇਹਦੇ ਮਨ ਵਿੱਚ ਹੀ ਹੈ। ਹੁਣ ਮੱਖਣ ਦੁੱਧ ਵਿੱਚ ਹੁੰਦਾ, ਪਰ ਰਿੜਕਣਾ ਤਾਂ ਪਏਗਾ। ਜੇ ਮੇਰੇ ਵਰਗਾ ਆਰਤੀ ਉਤਾਰੀ ਜਾਏ ਜੀ, ਦੁੱਧ ਚੋਂ ਮੱਖਣ ਆ ਜਾਏ, ਮੱਖਣ ਐ ਥੋੜੀ ਨਾ ਆਏਗਾ। ਦੇਖਣ ਵਾਲਾ ਵੀ ਕਹੇਗਾ ਚੰਗਾ ਮੂਰਖ ਬੰਦਾ ਹੈ, ਵੀ ਰਿੜਕੇਗਾ ਨਹੀਂ, ਮੱਥੇਗਾ ਨਹੀਂ, ਮਿਹਨਤ ਨਹੀਂ ਕਰੇਗਾ ਤਾਂ ਮੱਖਣ ਕਿੱਧਰੋਂ ਮਿਲੇਗਾ? ਇਸੇ ਤਰ੍ਹਾਂ ਭਾਈ ਜਦ ਤੱਕ ਗੁਰੂ ਦੀ ਕਿਰਪਾ ਦੇ ਨਾਲ ਇਸ ਮਨ ਨੂੰ ਨਹੀਂ ਰਿੜਕਾਂਗੇ ਨਾ, ਕੂਟਨ ਸੋ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ, ਕੁੱਟ ਕੁੱਟ ਮਨ ਕਸਵੱਟੀ ਲਾਇ। ਕਸਵੱਟੀ ਤੇ ਮਨ ਨੂੰ ਲਿਆਉਣਾ ਪਏਗਾ, ਗੁਰੂ ਦੇ ਆਸ਼ੇ ਤੇ ਲਿਆਉਣਾ ਪਏਗਾ। ਜਦੋਂ ਆਸ਼ੇ ਤੇ ਆਏਗਾ ਨਾ, ਕੁੱਟਣਾ ਸੰਸਾਰ ਨੂੰ ਨਹੀਂ, ਮਨ ਨੂੰ ਕੁੱਟੇਗਾ। ਨਿੰਦਿਆ ਕਰਨੀ ਸੰਸਾਰ ਦੀ ਨਹੀਂ, ਮਨ ਦੀ ਕਰੇਗਾ। ਨੀਵਾਂ ਦਿਖਾਣਾ ਸੰਸਾਰ ਨੂੰ ਨਹੀਂ, ਆਪਣੇ ਆਪ ਦੇ ਮਨ ਨੂੰ ਦਿਖਾਏਗਾ। ਖਾਮੀਆਂ ਦੂਜੇ ਦੀਆਂ ਨਹੀਂ, ਆਪਣੀਆਂ ਕੱਢੇਗਾ ਨਾ, ਫਿਰ ਕਹਿੰਦੇ ਸੁਖੀ ਹੋਏਗਾ। ਹੋਰ ਕੋਈ ਰਸਤਾ ਹੀ ਨਹੀਂ ਹੈ, ਕਿਉਂਕਿ ਵਿੰਗ ਵਲ ਮਨ 'ਚ ਪਏ ਨੇ, ਸੰਸਾਰ 'ਚ ਨਹੀਂ। ਸੰਸਾਰ ਆਪਦੀ ਚਾਲ ਚੱਲ ਰਿਹਾ ਤੇ ਚੱਲਦਾ ਰਹੇਗਾ। ਕਹਿੰਦੇ ਭਾਈ ਜਦੋਂ ਮਨ ਦੇ ਵਿੰਗ ਵਲ ਕੱਢੇਗਾ ਤਾਂ ਸੁਖੀ ਹੋਏਗਾ। ਘਰ ਸਗਲਾ ਮੈਂ ਸੁਖੀ ਵਸਾਇਆ। ਜਿਹਨੂੰ ਸਤਿਗੁਰੂ ਚੌਪਈ ਸਾਹਿਬ ਕਹਿੰਦੇ ਨਾ, ਸੁਖੀ ਵਸੈ ਮੋਰੋ ਪਰਵਾਰਾ। ਕਿਹੜਾ ਪਰਿਵਾਰ? ਪੰਜ ਚੋਰਾਂ ਰੂਪੀ ਪਰਿਵਾਰ। ਕਹਿੰਦੇ ਇਹ ਮੇਰਾ ਸੁਖੀ ਵਸੇ, ਕਿਉਂਕਿ ਪੰਜ ਜੇ ਸੁਖੀ ਵਸਣਗੇ, ਠੰਡੇ ਪੈਣਗੇ ਤੇ ਮੇਰਾ ਨਿਰੰਕਾਰ ਨਾਲ ਮਿਲਾਪ ਹੋਏਗਾ। ਫਿਰ ਇਹ ਪੰਜ ਪ੍ਰਵਾਨ ਪੰਜ ਪ੍ਰਧਾਨ ਚ ਲੈ ਜਾਣਗੇ। ਫਿਰ ਇਹ ਧਰਮਖੰਡ ਗਿਆਨ ਖੰਡ ਵਿੱਚ, ਗਿਆਨ ਖੰਡ ਤੋਂ ਬਾਅਦ ਧਰਮਖੰਡ ਵਿੱਚ ਲੈ ਜਾਣਗੇ। ਧਰਮ ਤੋਂ ਬਾਅਦ ਕਰਮਖੰਡ ਵਿੱਚ ਲਿਜਾ ਕੇ ਕਰਮ ਕਰਦੇ ਸੰਸਾਰ ਵਿੱਚ ਪ੍ਰਵਾਨ ਕਰਾ ਦੇਣਗੇ। ਗੱਲ ਬੜੀ ਛੋਟੀ ਹੈ, ਪਰ ਸਮਝਣ ਨੂੰ ਸਾਰੀ ਉਮਰ ਵੱਡੀ ਲੱਗ ਜਾਂਦੀ ਹੈ। ਤੇ ਸਤਿਗੁਰੂ ਇਹੀ ਤਾਂ ਕਹਿ ਰਹੇ ਨੇ, ਕਹਿੰਦੇ ਜਿਹਨੇ ਸਤਿਗੁਰੂ ਪਾਇਆ, ਪਰ ਪਾਏਗਾ ਕੌਣ? ਜਿਹੜਾ ਗੁਰੂ ਦੇ ਮੁਤਾਬਕ ਚੱਲੇਗਾ।
ਜਿਹਨੂੰ ਸਤਿਗੁਰੂ ਕਹਿੰਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਜਿਹਦੇ ਤੇ ਦਿਆਲੂ ਹੋ ਜਾਏ ਉਹ ਪਾ ਲੈਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਗੁਰੂ ਦੇ ਆਸ਼ਰੇ ਤੇ ਚੱਲੀਏ। ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਘਰ ਰੂਪੀ ਪੰਜ ਭੂਤਕ ਸਰੀਰ ਰੂਪੀ ਮਨ ਹੈ, ਇਹਨੂੰ ਜਿੱਤ ਕੇ, ਕਿਉਂਕਿ ਮਨ ਜੀਤਾ ਜਗ ਸਾਰੀ, ਕਹਿੰਦੇ ਮਨ ਜਿੱਤ ਲਿਆ ਸਾਰਾ ਸੰਸਾਰ ਜਿੱਤ ਲਿਆ। ਫਿਰ ਮਨ ਵਿੱਚ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਵੇਂ ਦੁੱਧ ਵਿੱਚ ਮੱਖਣ ਹੈ, ਜਿਵੇਂ ਹਿਰਨ ਕੁੰਭੀ ਕਸਤੂਰੀ ਬਾਹਰ ਲੱਭ ਰਿਹਾ, ਪਰ ਉਹਦੇ ਕੁੰਭੀ ਵਿੱਚ, ਨਾਭੀ ਵਿੱਚ ਉਹ ਕਸਤੂਰੀ ਹੈ। ਕਿਧਰੇ ਅਸੀਂ ਵੀ ਇਸ ਤਰ੍ਹਾਂ ਹਿਰਨ ਵਾਂਗ ਨਾ ਲੱਭਦੇ ਰਹੀਏ, ਕਿਧਰੇ ਅਸੀਂ ਵੀ ਸਿਰਫ ਪੂਜਣ ਤੇ ਸੀਮਤ ਨਾ ਰਹਿ ਜਾਈਏ, ਗੁਰੂ ਦੀ ਗੱਲ ਨੂੰ ਮੰਨਣ ਤੇ ਆਈਏ, ਮੰਨ ਕੇ ਕਮਾਈਏ ਤਾਂ ਕਿ ਸਾਡਾ ਵੀ ਭਲਾ ਹੋਵੇ, ਸਾਡਾ ਮਨ ਸੁਖੀ ਹੋਵੇ। ਫਿਰ ਮਨ ਸੁਖੀ ਹੋਏਗਾ, ਇਸ ਸੰਸਾਰ ਦੇ ਸੰਸਿਆਂ ਤੋਂ ਉੱਪਰ ਉੱਠ ਕੇ ਅਸੀਂ ਵੀ ਨਿਵਰਤ ਹੋ ਕੇ ਪ੍ਰਵਾਨ ਹੋ ਜਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।